ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਬਾਬਾ ਅਟੱਲ ਰਾਏ ਜੀ ਦੇ ਗੁਰਦੁਆਰਾ ਸਾਹਿਬ।
ਦੇਖੋ ਜੀ, ਅੰਮ੍ਰਿਤਸਰ ਦਾ ਬਾਜ਼ਾਰ ਹੈ।
ਦਰਸ਼ਨ ਕਰਾਉਂਦੇ ਹਾਂ ਜੀ ਤੁਹਾਨੂੰ। ਇਹ ਹੈ ਜੀ ਅੰਮ੍ਰਿਤਸਰ ਦਾ ਬਾਜ਼ਾਰ, ਸ਼ਹੀਦਾਂ ਸਾਹਿਬ ਦੇ ਬਿਲਕੁਲ ਨਾਲ ਹੀ ਬਾਜ਼ਾਰ ਹੈ। ਉੱਥੇ ਹੀ ਰਸਤਾ ਹੈਗਾ ਜਾਣ ਦਾ। ਚਲੋ ਜੀ, ਤੁਹਾਨੂੰ ਲੈ ਕੇ ਜਾਂਦੇ ਹਾਂ ਜੀ। ਇਸ ਬਾਜ਼ਾਰ 'ਚ ਰਸ਼ ਬਹੁਤ ਜ਼ਿਆਦਾ ਰਹਿੰਦਾ ਹੈ। ये जो लाल बिल्डिंग देख रहे हो, कॉलेज है।
ਚੱਲੇ ਹਾਂ ਜੀ ਆਪਾਂ ਬਾਬਾ ਅਟੱਲ।
ਅੰਮ੍ਰਿਤਸਰ ਦੀਆਂ ਗਲੀਆਂ ਵੀ ਬਹੁਤ ਛੋਟੀਆਂ ਔਰ ਬਾਜ਼ਾਰ ਗਲੀਆਂ ਦੇ ਵਿੱਚ, ਇਸ ਕਰਕੇ ਭੀੜ ਬਹੁਤ ਜ਼ਿਆਦਾ ਰਹਿੰਦੀ ਹੈ। ਵਾਹਿਗੁਰੂ ਜੀ, ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਤੁਹਾਡਾ ਆਪਣਾ ਚੈਨਲ Guru Dhall। ਵੀਡੀਓ 'ਚ ਬਹੁਤ ਮਿਹਨਤ ਲੱਗਦੀ ਹੈ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ।
ਰਸ਼ ਤੇ ਟ੍ਰੈਫਿਕ ਬਹੁਤ ਜ਼ਿਆਦਾ।
ਬਾਜ਼ਾਰ ਦਾ ਦ੍ਰਿਸ਼ ਦੇਖੋ ਜੀ, ਇਸ ਤਰ੍ਹਾਂ ਦਾ ਹੈ ਦ੍ਰਿਸ਼ ਅੰਮ੍ਰਿਤਸਰ ਦੇ ਬਾਜ਼ਾਰ ਦਾ। ਇਤਿਹਾਸ ਸਰਵਣ ਕਰੋ ਜੀ ਬਾਬਾ ਅਟੱਲ ਰਾਏ ਜੀ ਦਾ। ਵਾਹਿਗੁਰੂ ਜੀ।
ਬਾਬਾ ਅਟਲ ਰਾਏ ਜੀ ਜਨਮ 23 ਅਕਤੂਬਰ 1619, ਜਨਮ ਸਥਾਨ ਅੰਮ੍ਰਿਤਸਰ, ਮਾਤਾ ਪਿਤਾ ਗੁਰੂ ਹਰਗੋਬਿੰਦ ਜੀ, ਮਾਤਾ ਨਾਨਕੀ। ਬਾਬਾ ਅਟਲ ਰਾਏ ਗੁਰੂ ਹਰਗੋਬਿੰਦ ਜੀ ਦੇ ਪੁੱਤਰ ਸਨ, ਜਿਨ੍ਹਾਂ ਦਾ ਜਨਮ 23 ਅਕਤੂਬਰ 1619 ਨੂੰ ਅੰਮ੍ਰਿਤਸਰ ਵਿਖੇ ਮਾਤਾ ਨਾਨਕੀ ਦੀ ਕੁੱਖੋਂ ਹੋਇਆ ਸੀ। ਕਿਉਂਕਿ ਉਹ ਗੁਰੂ ਦੇ ਪੁੱਤਰ ਸਨ, ਲੋਕ ਉਹਨਾਂ ਨੂੰ ਬਾਬਾ ਕਹਿੰਦੇ ਸਨ ਅਤੇ ਉਹਨਾਂ ਨਾਲ ਇੱਕ ਰਾਜਕੁਮਾਰ ਵਾਂਗ ਵਿਵਹਾਰ ਕਰਦੇ ਸਨ। ਉਹਨਾਂ ਦੀ ਮੌਤ 9 ਸਾਲ ਦੀ ਛੋਟੀ ਉਮਰ ਵਿੱਚ ਹੋਈ। ਗੁਰਬਿਲਾਸ ਛੇਵੀਂ ਪਾਤਸ਼ਾਹੀ ਵਿੱਚ ਵਰਣਿਤ ਉਹਨਾਂ ਦੀ ਮੌਤ ਦੇ ਹਾਲਾਤ ਬਹੁਤ ਹੀ ਅਸਾਧਾਰਨ ਸਨ। ਉਹ ਆਪਣੀ ਉਮਰ ਦੇ ਹਿਸਾਬ ਨਾਲ ਬਹੁਤ ਸਿਆਣੇ ਸਨ। ਉਹ ਸਾਹਸੀ ਸਨ ਅਤੇ ਉਹਨਾਂ ਨੂੰ ਖੇਡਾਂ ਖੇਡਣਾ ਅਤੇ ਮੌਜ ਮਸਤੀ ਕਰਨਾ ਬਹੁਤ ਪਸੰਦ ਸੀ। ਉਹ ਬਹੁਤ ਹੀ ਹੁਸ਼ਿਆਰ ਸਨ ਅਤੇ ਹਮੇਸ਼ਾ ਉੱਚੇ ਆਤਮੇ ਵਿੱਚ ਰਹਿੰਦੇ ਸਨ। ਕਈ ਵਾਰ ਉਹ ਗੱਲਾਂ ਕਹਿੰਦੇ ਸਨ ਅਤੇ ਭਾਵੇਂ ਉਹ ਮਜ਼ਾਕ ਕਰ ਰਹੇ ਹੋਣ, ਉਹ ਵਾਪਰਦੀਆਂ ਸਨ। ਉਹਨਾਂ ਦੇ ਪਿਤਾ, ਗੁਰੂ, ਉਹਨਾਂ ਤੋਂ ਬਹੁਤ ਖੁਸ਼ ਸਨ। ਗੁਰੂ ਜੀ ਨੇ ਉਸ ਨੂੰ ਕਿਹਾ, "ਰੱਬ ਨੇ ਤੈਨੂੰ ਬਹੁਤ ਸ਼ਕਤੀ ਦਿੱਤੀ ਹੈ।
5 ਰੁਪਏ ਵਾਲੀ ਬੋਤਲ।
ਇਸ ਦਾ ਦਿਖਾਵਾ ਨਾ ਕਰ। ਜੇ ਤੈਨੂੰ ਇਸ ਦੀ ਵਰਤੋਂ ਕਰਨੀ ਪਵੇ, ਤਾਂ ਇਸ ਨੂੰ ਸਾਵਧਾਨੀ ਅਤੇ ਬੁੱਧੀ ਨਾਲ ਵਰਤੋਂ। ਇਸ ਨੂੰ ਛੋਟੀਆਂ ਛੋਟੀਆਂ ਗੱਲਾਂ ਤੇ ਬਰਬਾਦ ਨਾ ਕਰ।" ਬਾਬਾ ਅਟਲ ਜਵਾਬ ਦਿੰਦੇ, "ਮੈਂ ਇੱਕ ਨਦੀ ਵਾਂਗ ਹਾਂ ਅਤੇ ਤੂੰ ਸਮੁੰਦਰ ਵਾਂਗ ਹੈ। ਵੈਸੇ ਵੀ ਸਭ ਕੁਝ ਤੇਰੇ ਤੋਂ ਹੀ ਆਉਂਦਾ ਹੈ।" ਇਤਿਹਾਸ। ਬਾਬਾ ਅਟਲ ਨੂੰ ਖੇਡਾਂ ਖੇਡਣਾ ਬਹੁਤ ਪਸੰਦ ਸੀ। ਉਹ ਅਤੇ ਉਸ ਦੇ ਦੋਸਤ ਹਮੇਸ਼ਾ ਬੇਸਬਾਲ ਵਰਗਾ ਇੱਕ ਖੇਡ ਖੇਡਦੇ ਸਨ। ਉਹ ਵਾਰੀ-ਵਾਰੀ ਗੇਂਦ ਸੁੱਟਦੇ ਅਤੇ ਮਾਰਦੇ ਸਨ। ਅਟਲ ਦੇ ਸਭ ਤੋਂ ਚੰਗੇ ਦੋਸਤਾਂ ਵਿੱਚੋਂ ਇੱਕ ਦਾ ਨਾਮ ਮੋਹਨ ਸੀ। ਜਿਵੇਂ ਹੀ ਉਹ ਇੱਕ ਦਿਨ ਗੇਂਦ ਖੇਡਦੇ ਸਨ, ਦੇਰ ਹੋਣ ਲੱਗ ਪਈ। ਮੋਹਨ ਦੀ ਬੱਲੇਬਾਜ਼ੀ ਕਰਨ ਦੀ ਵਾਰੀ ਸੀ ਅਤੇ ਅਟਲ ਆਪਣੀ ਵਾਰੀ ਲੈਣ ਤੋਂ ਪਹਿਲਾਂ ਬਹੁਤ ਦੇਰ ਹੋ ਰਹੀ ਸੀ। ਇਸ ਲਈ ਬਾਬਾ ਅਟਲ ਨੇ ਕਿਹਾ, "ਠੀਕ ਹੈ, ਮੈਂ ਕੱਲ੍ਹ ਸਵੇਰੇ ਸਭ ਤੋਂ ਪਹਿਲਾਂ ਆਪਣੀ ਵਾਰੀ ਲਵਾਂਗਾ।" ਤਾਂ ਅਗਲੀ ਸਵੇਰ ਬਾਬਾ ਅਟਲ ਅਤੇ ਕੁਝ ਦੋਸਤ ਖੇਡਣ ਲਈ ਬਾਹਰ ਆਏ। ਪਰ ਮੋਹਨ ਉੱਥੇ ਨਹੀਂ ਸੀ। ਉਹ ਸਾਰੇ ਮੋਹਨ ਦੇ ਘਰ ਚਲੇ ਗਏ। ਉਸ ਦੇ ਮਾਪੇ ਰੋ ਰਹੇ ਸਨ, "ਸਾਡਾ ਪੁੱਤਰ!
ਹਾਂਜੀ।
ਉਹ ਮਰ ਗਿਆ ਹੈ।"
ਲੁਧਿਆਣੇ।
ਰਾਤ ਨੂੰ ਇੱਕ ਕੋਬਰਾ ਉਸ ਦੇ ਕਮਰੇ ਵਿੱਚ ਆ ਗਿਆ ਅਤੇ ਉਸ ਨੂੰ ਡੰਗ ਮਾਰਿਆ। ਉਹ ਘੰਟਿਆਂ ਤੋਂ ਮਰ ਚੁੱਕਾ ਹੈ। ਸਾਡਾ ਬੇਚਾਰਾ ਪੁੱਤਰ! ਉਹ ਮਰ ਗਿਆ ਹੈ। ਬਾਬਾ ਅਟਲ ਆਪਣੇ ਦੋਸਤਾਂ ਦੀ ਲਾਸ਼ ਕੋਲ ਗਿਆ ਜੋ ਕਿ ਇੱਕ ਚਿੱਟੀ ਚਾਦਰ ਨਾਲ ਢੱਕੀ ਹੋਈ ਸੀ। ਉਸ ਨੇ ਕਿਹਾ, "ਉੱਠ ਮੋਹਨ। ਆਲਸੀ ਨਾ ਬਣੋ, ਸਿਰਫ਼ ਇਸ ਲਈ ਕਿ ਤੁਸੀਂ ਮੈਨੂੰ ਬੱਲੇਬਾਜ਼ੀ ਕਰਨ ਲਈ ਵਾਰੀ ਨਹੀਂ ਦੇਣਾ ਚਾਹੁੰਦੇ। ਉੱਠੋ, ਵਾਹਿਗੁਰੂ ਕਹੋ ਅਤੇ ਉੱਠੋ।" ਫਿਰ ਅਕਲਪਿਤ ਘਟਨਾ ਵਾਪਰੀ। ਮੋਹਨ ਨੇ ਉਬਾਸੀ ਲਈ ਜਿਵੇਂ ਉਹ ਨੀਂਦ ਤੋਂ ਜਾਗ ਰਿਹਾ ਹੋਵੇ। ਉਸ ਨੇ ਲੰਮਾ ਪੈ ਕੇ ਕਿਹਾ, "ਵਾਹਿਗੁਰੂ।" ਫਿਰ ਉਸ ਨੇ ਕਿਹਾ, "ਮੈਨੂੰ ਲੱਗਦਾ ਹੈ ਕਿ ਮੈਨੂੰ ਇੰਨੀ ਦੇਰ ਤੱਕ ਨਹੀਂ ਸੌਣਾ ਚਾਹੀਦਾ ਸੀ। ਚੱਲੋ ਖੇਡਣ ਚੱਲੀਏ, ਅਟਲ, ਹੁਣ ਤੁਹਾਡੀ ਵਾਰੀ ਹੈ।" ਇਸ ਲਈ ਬਾਬਾ ਅਟਲ, ਮੋਹਨ ਅਤੇ ਉਹਨਾਂ ਦੇ ਸਾਰੇ ਦੋਸਤ ਚਲੇ ਗਏ ਅਤੇ ਗੇਂਦ ਖੇਡਣ ਚਲੇ ਗਏ। ਮਾਪੇ ਅਵਿਸ਼ਵਾਸ ਨਾਲ ਭਰ ਗਏ। ਉਹ ਬਹੁਤ ਖੁਸ਼ ਹੋਏ ਅਤੇ ਕਿਹਾ, "ਇਹ ਇੱਕ ਚਮਤਕਾਰ ਹੈ, ਸਾਡਾ ਪੁੱਤਰ ਜ਼ਿੰਦਾ ਹੈ।" ਜਿਵੇਂ ਬੱਚੇ ਖੇਤ ਵਿੱਚ ਗੇਂਦ ਖੇਡ ਰਹੇ ਸਨ, ਬਾਲਗ ਅੰਮ੍ਰਿਤਸਰ ਸ਼ਹਿਰ ਵਿੱਚ ਕਾਫ਼ੀ ਹਲਚਲ ਮਚਾ ਰਹੇ ਸਨ। ਗੁਰੂ ਜੀ ਦੇ ਪੁੱਤਰ, ਬਾਬਾ ਅਟਲ, ਮੁਰਦਿਆਂ ਨੂੰ ਦੁਬਾਰਾ ਜ਼ਿੰਦਾ ਕਰ ਸਕਦੇ ਹਨ। ਬਹੁਤ ਸਾਰੇ ਲੋਕ ਇਸ ਚਮਤਕਾਰ ਤੋਂ ਹੈਰਾਨ ਸਨ ਅਤੇ ਮੋਹਨ ਦੇ ਪਰਿਵਾਰ ਲਈ ਖੁਸ਼ ਸਨ। ਪਰ ਇੱਕ ਵਿਅਕਤੀ ਅਜਿਹਾ ਸੀ ਜੋ ਜੋ ਹੋਇਆ ਉਸ ਤੋਂ ਹੈਰਾਨ, ਉਤਸ਼ਾਹਿਤ ਜਾਂ ਮਨੋਰੰਜਨ ਨਹੀਂ ਸੀ। ਗੁਰੂ ਜੀ, ਗੁਰੂ ਹਰਗੋਬਿੰਦ ਜੀ ਨੇ ਦੂਜਿਆਂ ਨਾਲੋਂ ਵੱਧ ਦੇਖਿਆ ਕਿਉਂਕਿ ਉਹ ਉੱਚ ਦ੍ਰਿਸ਼ਟੀ ਨਾਲ ਵੇਖਦੇ ਸਨ।
ਅਤੇ ਉਹ ਇਸ ਬਾਰੇ ਬਿਲਕੁਲ ਵੀ ਖੁਸ਼ ਨਹੀਂ ਸਨ। ਜਦੋਂ ਬਾਬਾ ਅਟਲ ਹਮੇਸ਼ਾ ਵਾਂਗ ਆਪਣੇ ਪਿਤਾ ਦੀ ਗੋਦੀ ਵਿੱਚ ਬੈਠਣ ਗਏ, ਤਾਂ ਉਹ ਜਾਣਦੇ ਸਨ ਕਿ ਕੁਝ ਵੱਖਰਾ ਹੈ। ਉਹ ਜਾਣਦੇ ਸਨ ਕਿ ਕੁਝ ਗਲਤ ਹੈ। ਗੁਰੂ ਜੀ ਨੇ ਕਿਹਾ, "ਤੁਸੀਂ ਆਪਣੀਆਂ ਸ਼ਕਤੀਆਂ ਦੀ ਵਰਤੋਂ ਕੀਤੀ ਹੈ, ਜਿਵੇਂ ਕਿ ਮੈਂ ਤੁਹਾਨੂੰ ਚੇਤਾਵਨੀ ਦਿੱਤੀ ਸੀ ਕਿ ਅਜਿਹਾ ਨਾ ਕਰੋ। ਹੁਣ ਜੇਕਰ ਕੋਈ ਮਰ ਜਾਂਦਾ ਹੈ, ਤਾਂ ਉਹ ਉਸ ਵਿਅਕਤੀ ਨੂੰ ਵਾਪਸ ਜ਼ਿੰਦਾ ਕਰਨ ਲਈ ਸਰੀਰ ਸਾਡੇ ਕੋਲ ਲਿਆਉਣਗੇ। ਤੁਸੀਂ ਕਿਸ ਨੂੰ ਵਾਪਸ ਲਿਆਓਗੇ ਅਤੇ ਕਿਸ ਨੂੰ ਮਰਿਆ ਛੱਡੋਗੇ? ਸਿਰਫ਼ ਪਰਮਾਤਮਾ ਨੂੰ ਹੀ ਇਹ ਫੈਸਲਾ ਕਰਨਾ ਚਾਹੀਦਾ ਹੈ ਕਿ ਕੌਣ ਰਹਿੰਦਾ ਹੈ ਅਤੇ ਕੌਣ ਇਸ ਸੰਸਾਰ ਨੂੰ ਛੱਡ ਦਿੰਦਾ ਹੈ। ਸਾਨੂੰ ਪਰਮਾਤਮਾ ਦੀ ਇੱਛਾ ਨੂੰ ਖੁਸ਼ਹਾਲ ਰਵੱਈਏ ਨਾਲ ਸਵੀਕਾਰ ਕਰਨਾ ਚਾਹੀਦਾ ਹੈ।" ਬਾਬਾ ਅਟਲ ਸਮਝ ਗਏ ਕਿ ਉਸਨੇ ਕੀ ਕੀਤਾ ਸੀ। ਉਸ ਨੂੰ ਆਪਣੇ ਦਾਦਾ ਜੀ, ਗੁਰੂ ਅਰਜੁਨ ਦੇਵ ਨੂੰ ਯਾਦ ਆਇਆ। ਉਸ ਨੂੰ ਯਾਦ ਆਇਆ ਕਿ ਗੁਰੂ ਅਰਜੁਨ ਨੇ ਆਪਣੇ ਆਪ ਨੂੰ ਕਿਵੇਂ ਤਸੀਹੇ ਦਿੱਤੇ ਜਦੋਂ ਉਹ ਦਰਦ ਤੋਂ ਬਾਹਰ ਨਿਕਲਣ ਲਈ ਇੱਕ ਚਮਤਕਾਰ ਕਰ ਸਕਦੇ ਸਨ। ਉਸ ਨੂੰ ਸੱਚਾਈ ਯਾਦ ਆਈ। ਉਸ ਨੇ ਆਪਣੇ ਪਿਤਾ ਨੂੰ ਕਿਹਾ, "ਹੇ ਸੱਚੇ ਪਾਤਸ਼ਾਹ, ਤੁਸੀਂ ਯੁੱਗਾਂ ਤੱਕ ਜੀਓ। ਮੈਂ ਆਪਣੇ ਦੋਸਤ ਨੂੰ ਵਾਪਸ ਲਿਆਂਦਾ। ਅਤੇ ਹੁਣ ਮੈਂ ਸਮਝ ਗਿਆ ਹਾਂ ਕਿ ਬਦਲੇ ਵਿੱਚ ਮੇਰਾ ਜੀਵਨ ਦੇਣਦਾਰ ਹੈ ਅਤੇ ਮੈਨੂੰ ਆਪਣੇ ਸੱਚੇ ਘਰ ਵਾਪਸ ਜਾਣਾ ਚਾਹੀਦਾ ਹੈ।" ਉਸ ਨੇ ਹਰਿਮੰਦਰ ਸਾਹਿਬ ਦੇ ਨੇੜੇ ਸਰੋਵਰ ਵਿੱਚ ਡੁਬਕੀ ਲਗਾਈ। ਫਿਰ ਉਸਨੇ ਚਾਰ ਵਾਰ ਪਰਕਰਮਾ ਦੇ ਦੁਆਲੇ ਘੁੰਮਿਆ। ਉਹ ਬੈਠ ਗਿਆ ਅਤੇ ਆਪਣੀ ਠੋਡੀ ਨੂੰ ਆਪਣੇ ਬੱਲੇ 'ਤੇ ਰੱਖ ਕੇ ਸ਼ਾਂਤੀ ਦੀ ਅਰਦਾਸ, ਸੁਖਮਨੀ ਸਾਹਿਬ ਦਾ ਪਾਠ ਕੀਤਾ। ਜਦੋਂ ਉਸਨੇ ਬਾਣੀ ਖ਼ਤਮ ਕੀਤੀ, ਤਾਂ ਉਸਨੇ ਮੱਥਾ ਟੇਕਿਆ ਅਤੇ ਆਪਣਾ ਸਰੀਰ ਛੱਡ ਦਿੱਤਾ। ਗੁਰੂ ਜੀ ਨੇ ਇਹ ਸੁਣਨ ਤੋਂ ਬਾਅਦ ਕਿਹਾ, "ਬਾਬਾ ਅਟਲ ਦਾ ਨਾਮ ਸਦਾ ਲਈ ਜੀਵੇਗਾ। ਉਸ ਨੇ ਪਰਮਾਤਮਾ ਦੀ ਇੱਛਾ ਅੱਗੇ ਸਮਰਪਣ ਕਰ ਦਿੱਤਾ। 9 ਸਾਲ ਦੀ ਛੋਟੀ ਉਮਰ ਵਿੱਚ ਉਸ ਨੇ ਆਪਣਾ ਸਰੀਰ ਛੱਡ ਦਿੱਤਾ ਅਤੇ ਇੱਕ ਵਿੱਚ ਅਭੇਦ ਹੋ ਗਿਆ।" ਗੁਰੂ ਜੀ ਨੇ ਬਾਬਾ ਅਟਲ ਦੇ ਸਨਮਾਨ ਵਿੱਚ ਇੱਕ ਮੰਦਰ ਬਣਾਉਣ ਦਾ ਆਦੇਸ਼ ਦਿੱਤਾ। ਇਹ ਅੱਜ ਵੀ ਖੜ੍ਹਾ ਹੈ, ਨੌ ਮੰਜ਼ਿਲਾਂ ਉੱਚਾ ਅਤੇ ਬਾਬਾ ਅਟਲ ਕਿਹਾ ਜਾਂਦਾ ਹੈ। ਧੰਨ ਹਨ ਉਹ ਸੰਤ ਜੋ ਨਾਮ ਨਾਲ ਲੀਨ ਹੋ ਕੇ ਪਰਮਾਤਮਾ ਦੀ ਰਜ਼ਾ ਨੂੰ ਮਿੱਠੇ ਢੰਗ ਨਾਲ ਸਮਝਦੇ ਅਤੇ ਸਵੀਕਾਰ ਕਰਦੇ ਹਨ। ਇਹ 13 ਸਤੰਬਰ 1628 ਨੂੰ ਹੋਇਆ। ਅੰਮ੍ਰਿਤਸਰ ਵਿੱਚ 9 ਸਾਲਾ ਸਾਹਿਬਜ਼ਾਦਾ, ਗੁਰੂ ਦੇ ਪੁੱਤਰ, ਦੀ ਯਾਦ ਵਿੱਚ ਬਣੀ ਨੌ ਮੰਜ਼ਿਲਾ ਅਟਭੁਜੀ ਇਮਾਰਤ ਨੂੰ ਉਹਨਾਂ ਦੇ ਨਾਮ 'ਤੇ ਬਾਬਾ ਅਟਲ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਬਾਬਾ ਅਟਲ ਦਾ ਗੁਰਦੁਆਰਾ ਆਪਣੇ ਲੰਗਰ ਲਈ ਜਾਣਿਆ ਜਾਂਦਾ ਹੈ ਅਤੇ ਇੱਕ ਪੁਰਾਣੀ ਕਹਾਵਤ, "ਬਾਬਾ ਅਟਲ ਪੱਕੀਆਂ ਪਕਾਈਆਂ ਘੱਲ", ਬਾਬਾ ਅਟਲ ਸਾਨੂੰ ਪਹਿਲਾਂ ਹੀ ਪਕਾਇਆ ਹੋਇਆ ਭੋਜਨ ਭੇਜੋ, ਇਸ ਗੁਰਦੁਆਰੇ ਵਿੱਚ 24 ਘੰਟੇ ਨਿਰੰਤਰ ਲੰਗਰ ਨਾਲ ਸੱਚ ਹੈ।
ਦਰਬਾਰ ਸਾਹਿਬ ਜੀ ਦਾ
ਜੋ ਕਿ ਗੁਰਸਿੱਖਾਂ ਦੀ ਸਵੈ ਇੱਛਾ ਸੇਵਾ ਦੁਆਰਾ ਹੀ ਸੰਭਵ ਹੈ।
ਵਾਹਿਗੁਰੂ ਜੀ, ਤੁਸੀਂ ਇਤਿਹਾਸ ਸਰਵਣ ਕਰ ਲਿਆ ਹੋਣਾ ਬਾਬਾ ਅਟੱਲ ਰਾਏ ਜੀ ਦਾ। ਗੁਰਦੁਆਰਾ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੇ ਨਾਲ ਹੀ ਹੈ। ਜਦੋਂ ਜਾਂਦੇ ਉੱਥੇ ਵੀ ਜ਼ਰੂਰ ਜਾਇਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਇਹ ਜਿੱਥੇ ਦੜਕਾ ਮਾਰੀ ਜਾਂਦਾ, ਦੌੜ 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 ਕੇ।